ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ? ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਦਿਨੀਂ ਰਾਜਵੀਰ ਜਵੰਦੇ ਦੀ ਮੌਤ ਹੁੰਦੀ ਆ, ਉਸ ਤੋਂ ਅਗਲੇ ਹੀ ਦਿਨ ਵਰਿੰਦਰ ਘੁੰਮਣ ਦੀ। ਦੋਨੇ ਹੀ ਚਿਹਰੇ ਬੜੇ ਨਾਮੀ ਸੀਗੇ, ਮਸ਼ਹੂਰ ਸੀਗੇ, ਜਿਹੜੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਤੇ ਆਪਾਂ ਅੱਜ ਗੱਲ ਕਰਨੀ ਹੈ ਇਹਨਾਂ ਦੀ ਮੌਤ ਦੇ ਨਾਲ ਰਿਲੇਟਡ। ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ ਤੇ ਤੁਹਾਨੂੰ ਕੁਝ ਦਿਖਾਵਾਂਗੇ ਵੀ, ਕੋਈ ਤੁਹਾਨੂੰ ਪਿਕਚਰ ਦਿਖਾਉਣੀ ਆ, ਤੁਸੀਂ ਦੇਖੋਗੇ ਤੇ ਤੁਸੀਂ ਹੈਰਾਨ ਰਹਿ ਜਾਓਗੇ। ਤੇ ਪਹਿਲਾਂ ਇੱਕ ਮੈਂ ਗੱਲ ਕਰਨੀ ਚਾਹੁੰਦਾ ਕਿ ਕਦੇ ਤੁਸੀਂ ਦੇਖਿਆ ਕਿਸੇ ਲੀਡਰ ਦੇ ਨਾਲ ਇੱਦਾਂ ਹੋਇਆ ਹੋਵੇ, ਕਿਸੇ ਵੱਡੇ ਬੰਦੇ ਨਾਲ ਇੱਦਾਂ ਹੋਇਆ ਹੋਵੇ ਕਿ ਹੌਸਪੀਟਲ ਗਿਆ ਹੋਵੇ ਆਪਣਾ ਮਾੜਾ ਮੋਟਾ ਟਰੀਟਮੈਂਟ ਕਰਾਉਣ ਤੇ ਉੱਥੇ ਜਾ ਕੇ ਕਹਿ ਤਾ ਹੋਵੇ ਜੀ ਇਹ ਹੁਣ ਇਸ ਬੰਦਾ ਇਸ ਦੁਨੀਆ 'ਚ ਨਹੀਂ ਹੈਗਾ? ਕਦੇ ਸੁਣਿਆ ਇੱਦਾਂ ਦਾ? ਦੱਸਿਓ ਜ਼ਰੂਰ ਕਮੈਂਟ ਕਰਕੇ। ਅਸੀਂ ਤਾਂ ਕਦੇ ਨਹੀਂ ਸੁਣਿਆ ਵੀ ਫਲਾਨਾ ਲੀਡਰ ਗਿਆ ਸੀਗਾ ਜੀ, ਉਹ ਇਹ ਕਿਹੜਾ ਹੌਸਪੀਟਲ ਜਾਂਦੇ ਨਹੀਂ ਹੈਗੇ। ਕਦੇ ਨਹੀਂ ਹੁੰਦਾ, ਕਿਉਂਕਿ ਪਤਾ ਆ ਵੀ ਜੇ ਇਹਨਾਂ ਨੂੰ ਕੁਛ ਹੋ ਗਿਆ ਤੇ ਹੌਸਪੀਟਲ ਬੰਦ ਵੀ ਹੋ ਸਕਦਾ, ਕਿਉਂਕਿ ਹੱਥ ਪੈਂਦਾ ਹੋਵੇ ਚੰਗੀ ਤਰ੍ਹਾਂ। ਯਾਨੀ ਕਿ ਨੋਰਮਲ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ, ਇਹ ਸਾਬਤ ਹੁੰਦਾ ਇਹਨਾਂ ਗੱਲਾਂ ਤੋਂ। ਤੇ ਬਾਕੀ ਇਹ ਕੋਈ ਹੇਟ ਵਾਲੀ ਗੱਲ ਨਹੀਂ ਹੈਗੀ, ਗੱਲ ਕਰਦੇ ਹੈਗੇ ਆ ਵੀ ਸਿਸਟਮ ਦੀ, ਵੀ ਸਾਡਾ ਸਿਸਟਮ ਕਿਉਂ ਇੰਨਾ ਮਾੜਾ ਹੋ ਗਿਆ। ਸਾਡਾ ਸਿਸਟਮ ਵਧੀਆ ਹੋਣਾ ਚਾਹੀਦਾ ਸੀ ਦਿਨ ਬਰ ਦਿਨ, ਪਰ ਦਿਨ ਬਰ ਦਿਨ ਸਾਡਾ ਸਿਸਟਮ ਮਾੜਾ ਹੋ ਰਿਹਾ। ਹੌਸਪੀਟਲਾਂ ਦੇ ਇੰਨੇ ਇੰਨੇ ਬਿੱਲ, ਇੰਨੇ ਇੰਨੇ ਪੈਸੇ, ਵੈਂਟੀਲੇਟਰ ਤੇ ਬੰਦੇ ਨੂੰ ਲਾ ਦਿੱਤਾ ਜਾਂਦਾ ਆ, ਮਰਿਆਂ ਬੰਦਿਆਂ ਤੋਂ ਪੈਸੇ ਬਣਾਈ ਜਾਂਦੇ ਆ। ਇਹ ਚੀਜ਼ ਸਾਡੇ ਨਾਲ ਖੁਦ ਵੀ ਹੋ ਚੁੱਕੀ ਆ, ਅਸੀਂ ਕਦੇ ਸ਼ੇਅਰ ਨਹੀਂ ਕੀਤੀ ਕਿਉਂਕਿ ਸਾਡੇ ਕੋਲ ਸਬੂਤ ਨਹੀਂ ਹੈਗਾ ਵੀ ਅਸੀਂ ਕਿੱਦਾਂ ਸ਼ੇਅਰ ਕਰ ਦਈਏ ਉਸ ਚੀਜ਼ ਨੂੰ ਨਾ। ਤੇ ਕਿਉਂਕਿ ਕੋਲ ਬੰਦੇ ਦੇ ਸਬੂਤ ਹੋਵੇ, ਬੰਦਾ ਫੇਰ ਗੱਲ ਕਰਦਾ, ਫੇਰ ਕਹਿਣਗੇ ਜੀ ਤੁਸੀਂ ਗਲਤ ਕਰ ਰਹੇ ਹੋ। ਇਹ ਚੀਜ਼ਾਂ ਹੋ ਜਾਂਦੀਆਂ ਦੁਨੀਆ ਦੇ ਉੱਤੇ। ਬਹੁਤ ਬੰਦਿਆਂ ਨਾਲ ਇਹ ਕੁਛ ਹੋਇਆ ਕਿ ਵੈਂਟੀਲੇਟਰ ਦੇ ਉੱਤੇ ਲਾ ਦਿੱਤਾ ਗਿਆ, ਕਈ ਕਈ ਦਿਨ ਪੈਸੇ ਬਣੀ ਗਏ, ਉਸ ਤੋਂ ਬਾਅਦ ਕਹਿ ਤਾ ਕਿ ਇਹ ਬੰਦਾ ਤਾਂ ਇਸ ਦੁਨੀਆ 'ਤੇ ਹੈ ਹੀ ਨਹੀਂ। ਸਾਡੇ ਨਾਲ ਹੋਇਆ ਸੀਗਾ ਸਾਡੀ ਮਾਤਾ ਦੇ ਨਾਲ। ਸਾਡੀ ਮਾਤਾ ਜਦੋਂ ਹੌਸਪੀਟਲ ਗਈ ਆ, ਹੌਸਪੀਟਲ ਲੈ ਕੇ ਗਏ ਔਰ ਪੂਰੇ ਤਾਂ ਘਰੇ ਹੀ ਹੋ ਗਿਆ ਸੀ ਸਮਝੋ। ਤੇ ਜਦੋਂ ਹੌਸਪੀਟਲ ਗਏ, ਉਹਨਾਂ ਨੇ ਵੈਂਟੀਲੇਟਰ 'ਤੇ ਲਾ ਤਾ ਤੇ ਮੁੜ ਕੇ ਬਾਅਦ 'ਚ ਅਸੀਂ ਧੱਕੇ ਦੇ ਨਾਲ ਉਹਨਾਂ ਕੋਲ ਲਿਆ, ਧੱਕੇ ਨਾਲ ਹੌਸਪੀਟਲ ਵਾਲਿਆਂ ਕੋਲੋਂ। ਉਹ ਵੀ ਕੋਈ ਜਾਣ ਪਛਾਣ ਦਾ ਡਾਕਟਰ ਸੀਗਾ, ਸਾਡੇ ਭਾਜੀ ਹੁਣਾਂ ਨੇ ਉਹਨਾਂ ਨੂੰ ਸੱਦਿਆ ਤੇ ਉਹਨੇ ਜਦੋਂ ਦੇਖਿਆ ਜਾ ਕੇ ਤੇ ਉਹ ਕਹਿੰਦਾ ਉੱਦਾਂ ਹੀ ਲਾਇਆ ਹੋਇਆ ਮਸ਼ੀਨ 'ਤੇ ਇਹਨਾਂ ਨੇ ਪੈਸੇ ਬਣਾਉਣ ਨੂੰ। ਫਿਰ ਜਦੋਂ ਲੜੇ ਉੱਥੇ, ਅਸੀਂ ਕਿਹਾ ਵੀ ਸਾਨੂੰ ਚਾਹੀਦਾ ਸੀ ਹੋਰ ਕਿਤੇ ਲੈ ਕੇ ਜਾਣਾ। ਇੱਥੋਂ ਤੱਕ ਕਿ ਉਹਨਾਂ ਨੇ ਡੈਥ ਸਰਟੀਫਿਕੇਟ ਨਹੀਂ ਸੀ ਦਿੱਤਾ, ਕਹਿੰਦੇ ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ ਚੱਲੇ ਆ, ਇਹ ਬਿਲਕੁਲ ਠੀਕ ਆ। ਤੇ ਜਦੋਂ ਸਾਨੂੰ ਮਾਤਾ ਸਾਡੀ ਦਿੱਤੀ ਸੀਗੀ, ਉਹ ਪੂਰੀ ਹੋਈ ਸੀ। ਇਹ ਗੱਲ ਆ। ਤੇ ਗੱਲ ਕਰਦੇ ਸੀਗੇ ਵੀ ਕਦੇ ਦੇਖਿਆ ਤੁਸੀਂ ਵੀ ਕਦੇ ਕੋਈ ਲੀਡਰ ਇੱਦਾਂ ਹੋਇਆ ਹੋਵੇ ਵੀ ਲੀਡਰ ਉੱਥੇ ਗਿਆ ਹੋਵੇ ਤੇ ਉਹ ਮੁੜ ਕੇ ਨਾ ਆਵੇ? ਤੇ ਤੁਹਾਨੂੰ ਦੱਸਦੇ ਇਟਲੀ ਦੇ ਸਿਸਟਮ ਬਾਰੇ, ਇਟਲੀ ਦੇ ਵਿੱਚ ਕਿੱਦਾਂ ਹੁੰਦੀ ਆ। ਤੁਹਾਨੂੰ ਮੇਰੇ ਲੱਗਦਾ ਹੋਣਾ ਚਿਹਰੇ ਤੋਂ, ਮੇਰੀ ਆਵਾਜ਼ ਤੋਂ ਲੱਗਦਾ ਹੋਣਾ ਕਿ ਜਿੱਦਾਂ ਬਿਮਾਰਾਂ ਵਾਂਗੂ ਬੋਲ ਰਿਹਾ ਹੁੰਦਾ। ਮੈਂ ਬਿਮਾਰ ਆ, ਕਾਫੀ ਦਿਨ ਹੋ ਗਏ ਆ। ਮੇਰੇ ਫੇਸ ਤੋਂ ਵੀ ਤੁਹਾਨੂੰ ਲੱਗਦਾ ਹੋਣਾ ਇੱਥੋਂ ਕਿੱਦਾਂ ਹੋਇਆ ਸਾਰਾ, ਕਿਉਂਕਿ ਮੈਂ ਇਸ ਚੀਜ਼ 'ਚ ਸਫਰ ਕਰ ਰਿਹਾ ਇਸ ਟਾਈਮ। ਮੈਂ ਕੁਛ ਖਾਧਾ, ਜਿੱਦਾਂ ਮੈਂ ਫਿਸ਼ ਖਾਧੀ ਤੇ ਉਹਦੇ ਨਾਲ ਮੈਨੂੰ ਐਲਰਜੀ ਹੋ ਗਈ। ਹਾਲਾਂਕਿ ਸਾਰਿਆਂ ਨੇ ਖਾਧੀ ਅਸੀਂ ਘਰ ਦੇ ਵਿੱਚ, ਪਰ ਮੈਨੂੰ ਹੋਈ, ਇਕੱਲੇ ਨੂੰ ਪ੍ਰੋਬਲਮ ਆਈ। ਤੇ ਜਦੋਂ ਅਸੀਂ ਡਾਕਟਰ ਦੇ ਕੋਲ ਗਏ, ਮੇਰੇ ਬਹੁਤ ਜ਼ਿਆਦਾ ਖਾਰਸ਼ ਤੇ ਉਹਦੇ ਨਾਲ ਮੈਨੂੰ ਬੁਖਾਰ ਬਹੁਤ ਜ਼ਿਆਦਾ ਹੋਇਆ। ਪੂਰੀ ਬੋਡੀ ਮੇਰੀ ਭਰ ਗਈ ਇੱਦਾਂ, ਜਿੱਦਾਂ ਆਪਣੇ ਕੀੜੀਆਂ ਨਹੀਂ ਲੜ ਜਾਂਦੇ, ਧੱਫੜ ਪੈ ਜਾਂਦੇ, ਇਸ ਤਰ੍ਹਾਂ ਪੂਰੀ ਬੋਡੀ ਮੇਰੀ ਲਾਲ ਹੋ ਗਈ। ਤੇ ਜਦੋਂ ਡਾਕਟਰ ਦੇ ਗਏ, ਉਹਨੇ ਪੁੱਛਿਆ ਵੀ ਤੂੰ ਲਾਸਟ ਦੇ ਵਿੱਚ ਕੀ ਖਾਧਾ?
ਤੇ ਜਦੋਂ ਡਾਕਟਰ ਨੂੰ ਦੱਸਿਆ ਕਿ ਮੈਂ ਇੱਦਾਂ ਫਿਸ਼ ਖਾਧੀ ਸੀਗੀ, ਉਹ ਕਹਿੰਦਾ ਮੈਨੂੰ ਉਹਦੀ ਪਿਕਚਰ ਚਾਹੀਦੀ ਹੈ ਜਿਹੜੀ ਤੁਸੀਂ ਖਾਧੀ ਆ। ਉਹ ਇੱਥੇ ਨਾ ਡੱਬੀਆਂ ਦੇ ਵਿੱਚ ਇਟਲੀ ਦੇ ਵਿੱਚ ਪੈਕ ਹੋ ਕੇ ਆਉਂਦੀ ਆ, ਛੋਟੇ ਛੋਟੇ ਕੰਟੇਨਰ ਹੁੰਦੇ ਆ, ਉਹ ਰੈਡੀ ਟੂ ਈਟ ਹੁੰਦੀ ਆ। ਤੁਸੀਂ ਕੱਢੋ ਉਹਨੂੰ, ਜੇ ਤੁਸੀਂ ਕਿਸੇ ਚੀਜ਼ 'ਤੇ ਲਾ ਕੇ ਖਾਣਾ ਆ ਤਾਂ ਖਾ ਸਕਦੇ ਆ। ਤੇ ਉਹ ਜੋ ਦੱਸਿਆ ਡਾਕਟਰ ਨੂੰ ਵੀ ਇੱਦਾਂ ਇੱਦਾਂ ਮੈਂ ਫਲਾਨੀ ਮਾਰਕੀਟ 'ਚੋਂ ਖਰੀਦੀ ਸੀਗੀ, ਉਹ ਕਹਿੰਦਾ ਫਿਰ ਵੀ ਘਰ ਜਾਇਓ, ਘਰ ਜਾ ਕੇ ਜਿਹੜਾ ਤੁਹਾਡੇ ਕੋਲ ਬਾਕੀ ਕੋਈ ਕੰਟੇਨਰ ਉਹਦਾ ਪਿਆ ਆ, ਉਹਦੀ ਮੈਨੂੰ ਪਿਕਚਰ ਭੇਜੋ। ਤੇ ਡਾਕਟਰ ਨੇ ਚਲੋ ਮੈਨੂੰ ਟਰੀਟਮੈਂਟ ਮੇਰਾ ਕੀਤਾ, ਦਵਾਈ ਦਿੱਤੀ ਮੈਨੂੰ। ਤੇ ਉਹ ਅਸੀਂ ਜਦੋਂ ਉਹਨੂੰ ਭੇਜੀ ਡਾਕਟਰ ਨੂੰ, ਤੇ ਡਾਕਟਰ ਨੇ ਦੱਸਿਆ ਕਿ ਅਸੀਂ ਹੁਣ ਇਹ ਮਾਰਕੀਟ ਵਾਲਿਆਂ ਨੂੰ ਭੇਜਣਗੇ ਜਾਂ ਜਿਹੜਾ ਵੀ ਇਹਨਾਂ ਦਾ ਸਿਸਟਮ ਹੋਊਗਾ ਇੱਥੇ ਕੰਮ ਕਰ ਰਿਹਾ ਇਹਨਾਂ ਚੀਜ਼ਾਂ ਦੇ ਉੱਤੇ, ਤੇ ਉਹਨਾਂ ਨੂੰ ਭੇਜਣਗੇ ਵੀ ਫਲਾਨੀ ਮਾਰਕੀਟ ਦੇ ਵਿੱਚ ਆਹ ਚੀਜ਼ ਆਈ ਆ ਤੇ ਇਸ ਚੀਜ਼ ਦੇ ਨਾਲ ਇਸ ਬੰਦੇ ਨੂੰ ਪ੍ਰੋਬਲਮ ਆਈ ਆ। ਉਹਨਾਂ ਨੇ ਹੁਣ ਕੀ ਕਰਨਾ ਆ, ਉਹਦਾ ਦੁਬਾਰਾ ਸਾਰਾ ਉਹ ਟੈਸਟ ਹੋਊਗੀ, ਤੇ ਓਨੇ ਚਿਰ ਵਾਸਤੇ ਉਹ ਮਾਰਕੀਟ ਦੇ ਵਿੱਚ ਉਹਨੂੰ ਵੇਚ ਨਹੀਂ ਸਕਣਗੇ। ਉਸ ਕੰਪਨੀ ਦੀ ਜਿਹੜੀ ਆ ਫਿਸ਼ ਆ, ਉਹ ਵਿਕੂਗੀ ਨਹੀਂ। ਇਹ ਆ ਇੱਥੇ ਸਿਰਫ ਇੱਕ ਮੈਂ ਗਿਆ, ਉਹਨਾਂ ਨੂੰ ਇਹ ਸੀਗਾ ਕਿ ਹੋਰ ਨਾ ਆਵੇ, ਇੰਨੀ ਕੇਅਰ ਕਰਦੇ ਆ ਇਹ। ਨਾਲੇ ਮੈਂ ਕਿਹੜਾ ਇੱਥੇ ਦਾ ਸਿਟੀਜ਼ਨ ਆ, ਨੋਰਮਲ ਬੰਦਾ, ਫਿਰ ਵੀ ਦੇਖਦੇ ਆ ਇਹ। ਅਸੀਂ ਤਾਂ ਉੱਥੇ ਦੇ ਸਿਟੀਜ਼ਨ ਆ, ਸਾਡੀ ਤਾਂ ਕੋਈ ਜਾਨ ਦੀ ਕੀਮਤ ਹੀ ਹੈ ਨਹੀਂ ਉੱਥੇ। ਸੋਚਣ ਵਾਲੀ ਗੱਲ ਆ ਇਹ ਵੀ ਸਾਡੇ ਸਾਰਾ ਸਿਸਟਮ ਪ੍ਰਾਈਵੇਟ ਕਰ ਦਿੱਤਾ, ਪ੍ਰਾਈਵੇਟ ਹੱਥਾਂ 'ਚ ਦੇ ਦਿੱਤਾ, ਉਹ ਮਾਰਨ ਜੋ ਮਰਜ਼ੀ ਕਰਨ, ਉਹਨਾਂ ਨੂੰ ਕੀ ਫਰਕ ਪੈਂਦਾ, ਕੌਣ ਪੁੱਛਦਾ, ਕੌਣ ਉੱਥੇ ਗੱਲ ਕਰਦਾ। ਇੱਥੇ ਸਾਰਾ ਸਰਕਾਰੀ ਆ, ਹੋਸਪਿਟਲ ਜਾਓ ਤੁਸੀਂ, ਸਾਂਭਦੇ ਆ ਤੁਹਾਨੂੰ, ਖਾਣ ਨੂੰ ਦਿੰਦੇ, ਸਾਰਾ ਕੁਛ ਕਰਦੇ ਆ। ਤੇ ਨਾ ਹੀ ਕੋਈ ਇਹਨਾਂ ਨੇ ਇਹੋ ਜਿਹੀ ਦਵਾਈ ਦੇਣੀ ਆ। ਕਈ ਵਾਰ ਚਲੋ ਹੋ ਜਾਂਦਾ ਆ, ਸਾਰੇ ਥਾਈਂ ਹੋ ਜਾਂਦਾ, ਮਾੜੀ ਮੋਟੀ ਗਲਤੀ ਹੋ ਜਾਂਦੀ ਹੈ, ਕਈ ਵਾਰ ਇੱਥੇ ਵੀ ਹੁੰਦੀ ਹੈ, ਨਹੀਂ ਇੱਥੇ ਹੁੰਦੀ ਨਹੀਂ ਹੈਗੀ, ਲਾਪਰਵਾਹੀ ਡਾਕਟਰ ਕਈ ਵਾਰੀ ਕਰ ਜਾਂਦੇ ਆ, ਪਰ ਇੰਨਾ ਨਹੀਂ ਜਿੰਨਾ ਆਪਣੇ ਉੱਥੇ ਹੁੰਦਾ ਆ। ਹੁਣ ਇੱਥੇ ਡਾਕਟਰ ਆ, ਡਾਕਟਰ ਸਾਡਾ ਪਰਸਨਲ ਆ, ਅਸੀਂ ਉਹਨੂੰ ਕੋਈ ਫੀਸ ਨਹੀਂ ਪੇ ਕਰਦੇ, ਸਾਡੇ ਟੈਕਸ ਦੇ ਵਿੱਚੋਂ ਹੀ ਉਹਨਾਂ ਨੂੰ ਪੈਸਾ ਜਾਂਦਾ ਜਿਹੜਾ ਅਸੀਂ ਕੰਮ ਕਰਦੇ ਆ। ਕੋਈ ਡਾਕਟਰ ਦੀ ਫੀਸ ਨਹੀਂ। ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਹੋਸਪਿਟਲ ਜਾਓਗੇ, ਹਾਂਜੀ ਐਮਰਜੈਂਸੀ 'ਚ ਮਿਲਣਾ ਤਾਂ ਇੰਨੇ ਦੀ ਪਰਚੀ ਕਟਾ ਲਓ ਤਾਂ ਇੰਨੇ ਦੀ ਪਰਚੀ ਕਟਾ ਲਓ, ਇੱਦਾਂ ਦਾ ਇੱਥੇ ਕੁਛ ਨਹੀਂ ਹੈਗਾ। ਜੇ ਤੁਸੀਂ ਐਮਰਜੈਂਸੀ 'ਚ ਜਾਂਦੇ ਕੋਈ ਰੁਪਈਆ ਨਹੀਂ ਲੱਗਦਾ, ਘਰ ਐਂਬੂਲੈਂਸ ਆਉਂਦੀ, ਫੋਨ ਕਰੋ। ਹਾਂ, ਜੇ ਤੁਸੀਂ ਠੀਕ ਹੈਗੇ ਸੀਗੇ, ਜਾਣ ਬੁੱਝ ਕੇ ਐਂਬੂਲੈਂਸ ਸੱਦ ਲਈ, ਥੋੜ੍ਹੀ ਪ੍ਰੋਬਲਮ ਆ, ਫਿਰ ਉਹ ਪੈਸੇ ਪਾਉਂਦੇ ਆ ਵੀ ਹੁਣ ਪੈਸੇ ਦਿਓ, ਵੀ ਇੰਨੀ ਪ੍ਰੋਬਲਮ ਹੈ ਨਹੀਂ ਸੀ, ਤੁਸੀਂ ਆ ਸਕਦੇ ਸੀਗੇ, ਫਿਰ ਵੀ ਤੁਸੀਂ ਐਂਬੂਲੈਂਸ ਸੱਦੀ ਆ। ਇੱਦਾਂ ਦੀਆਂ ਕੁਛ ਗੱਲਾਂ ਜੇ ਹੋਰ ਵੀ ਤੁਸੀਂ ਜਾਣਨਾ ਚਾਹੁੰਦੇ ਹੋ, ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅੱਗੇ ਚੱਲ ਕੇ, ਕਿੱਦਾਂ ਦਾ ਇੱਥੇ ਦਾ ਹੈਲਥ ਸਿਸਟਮ ਹੈਗਾ ਆ, ਕਿੱਦਾਂ ਦਾ ਡਾਕਟਰੀ ਸਿਸਟਮ ਹੈਗਾ ਆ, ਉਹਦੇ ਨਾਲ ਰਿਲੇਟਡ ਹੋਰ ਵੀ ਗੱਲਾਂ ਕਰਾਂਗੇ। ਪਰ ਸਾਡੇ ਵਾਲਿਆਂ ਨੂੰ ਕਿਹੜਾ ਕੁਝ ਫਰਕ ਪੈਣਾ। ਤੇ ਹੁਣ ਤੁਸੀਂ ਦੇਖੋ ਉਹ ਪਿਕਚਰਾਂ ਜਿਹੜੀਆਂ ਤੁਹਾਨੂੰ ਮੈਂ ਕਿਹਾ ਸੀਗਾ, ਤੁਸੀਂ ਦੇਖੋਗੇ ਤੇ ਹੈਰਾਨ ਹੋ ਜਾਓਗੇ। ਇਹ ਜਿਹੜੇ ਸ਼ਖਸ ਦੀਆਂ ਤੁਸੀਂ ਪਿਕਚਰਾਂ ਦੇਖ ਰਹੇ ਆ ਨਾ, ਇਹ ਸਾਡੇ ਪਿੰਡ ਦੇ ਵਿੱਚ ਹੁਣ ਇਹਨਾਂ ਦੀ ਡੈਥ ਹੋਈ ਆ। ਇਹਨਾਂ ਦੀ ਉਮਰ ਤੁਸੀਂ ਦੇਖੋ ਕਿੰਨੀ ਆ, 90 ਸਾਲ, 92 ਸਾਲ, 85 ਸਾਲ। ਕੋਈ ਹੈ ਕੋਈ 25 ਸਾਲ, 30 ਸਾਲ, 35 ਸਾਲ ਵਾਲਾ? ਠੀਕ ਹੈ ਕਿ ਨਹੀਂ? ਇਹ ਮੈਂ ਤਾਂ ਤੁਹਾਨੂੰ ਦਿਖਾ ਲਈ ਆ ਕਿ ਇੱਥੇ ਡੈਥ ਰੇਟ ਇਹ ਆ। ਇਹ ਸਾਡੇ ਬਿਲਕੁਲ ਘਰ ਦੇ ਲਾਗੇ ਇੱਕ ਬੋਰਡ ਲੱਗਾ ਹੋਇਆ ਆ। ਇਹ ਜਦੋਂ ਕਿਸੇ ਦੀ ਡੈਥ ਹੁੰਦੀ ਆ, ਉੱਥੇ ਲਾ ਜਾਂਦੇ ਆ। ਜਦੋਂ ਇਹਨਾਂ ਦਾ ਸੰਸਕਾਰ ਇਹਨਾਂ ਨੇ ਕਰਨਾ ਹੁੰਦਾ ਆ, ਤੇ ਫਿਰ ਇਹ ਜਿਹਨੇ ਜਾਣਾ ਹੋਵੇ ਉਹ ਜਾ ਸਕਦਾ ਆ ਉਸ ਟਾਈਮ, ਅੰਤਿਮ ਟਾਈਮ 'ਤੇ।
ਇਹ ਚੱਕਰ ਹੁੰਦਾ, ਤਾਂ ਇਹ ਪਿਕਚਰਾਂ ਲਾ ਜਾਂਦੇ ਇੱਥੇ, ਇਹਨਾਂ ਦੇ ਪੋਸਟਰ ਲਾ ਦਿੰਦੇ ਆ ਵੀ ਹਾਂ ਵੀ ਜੇ ਕੋਈ ਇਹਨਾਂ ਦਾ ਦੇਖਣ ਦਾ ਚਾਹਵਾਨ ਹੁੰਦਾ ਹੈ ਜਾਂ ਕੁਛ ਵੀ ਹੈ ਨਾ, ਵੀ ਉਹ ਉਹਨਾਂ ਨੂੰ ਉੱਥੇ ਜਾ ਕੇ ਸ਼ਰਧਾਂਜਲੀ ਜਿਹੜੀ ਆ ਉਹ ਦੇ ਸਕਦਾ। ਅਸੀਂ ਨਹੀਂ ਅੱਜ ਤੱਕ ਕਦੇ ਦੇਖਿਆ ਵੀ ਕਿਸੇ ਨੌਜਵਾਨ ਦੀ ਇੱਥੇ ਫੋਟੋ ਲੱਗੀ ਹੋਵੇ, 22, 23 ਸਾਲ, 25 ਸਾਲ, 30 ਸਾਲ ਦੇ ਦੀ, 40 ਸਾਲ ਦੇ ਦੀ, ਕਦੇ ਨਹੀਂ ਦੇਖਿਆ। ਬਹੁਤ ਰੇਅਰ ਚਾਂਸ ਹੁੰਦਾ ਹੈ ਵੀ ਕਿਸੇ ਦਾ ਐਕਸੀਡੈਂਟ ਹੋ ਗਿਆ ਫੇਰ ਹੁੰਦਾ, ਉੱਦਾਂ ਨਹੀਂ ਹੈਗਾ ਵੀ ਤੁਸੀਂ ਹੌਸਪੀਟਲ ਗਏ ਸੀ, ਜਾ ਕੇ ਤੁਹਾਡੀ ਡੈਥ ਹੋ ਗਈ। ਅਸੀਂ ਨਹੀਂ ਸੁਣਿਆ ਕਦੇ ਵੀ। ਹੋ ਸਕਦਾ ਹੁੰਦਾ ਹੋਇਆ ਵੀ ਹੋਵੇ ਕਿਸੇ ਪਾਸੇ, ਪਰ ਬਹੁਤ ਘੱਟ ਚਾਂਸ ਆ, ਬਹੁਤ ਘੱਟ, ਨਾ ਦੇ ਬਰੋਬਰ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਕ ਜਾਣਕਾਰੀ ਹੁੰਦੀ ਹੈ, ਇੱਕ ਸੁਨੇਹਾ ਹੁੰਦਾ ਆ। ਤੇ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਸਿਹਤ ਮੇਰੀ ਵੀ ਕੁਛ ਠੀਕ ਨਹੀਂ ਹੈਗੀ ਤੇ ਇੱਦਾਂ ਥੋੜ੍ਹਾ ਢਿੱਲਾ ਮੱਠਾ ਜਿਹਾ ਸਿਸਟਮ ਚੱਲਣ ਦਿਆ ਆ, ਤੇ ਕਰਦੇ ਫਿਰ ਅੱਗੇ ਹੋਰ ਗੱਲਾਂ ਬਾਤਾਂ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।